ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਕਿਸਾਨਾਂ ਦਾ ਜਿਹੜਾ ਬੰਦ ਸੀ, ਅੱਜ ਬੰਦ ਨੂੰ ਜਿਹੜਾ ਭਰਪੂਰ ਸਹਿਯੋਗ ਮਿਲ ਰਿਹਾ, ਜਿੱਥੇ ਕੋਟਕਪੂਰਾ ਅ, ਮੁੱਖ ਚੌਕ ਵਿੱਚ ਕਿਸਾਨਾਂ ਦਾ ਧਰਨਾ ਲੱਗਿਆ। ਇੱਥੇ ਬੰਦ ਦੀ ਕਵਰੇਜ ਵੀ ਜਿਹੜਾ ਦਿਖਾਵਾਂਗੇ ਤੁਹਾਨੂੰ, ਲੋਕਾਂ ਨਾਲ ਜਿਹੜੀ ਗੱਲਬਾਤ ਹੋਊਗੀ ਉਹ ਵੀ ਆਪਾਂ ਤੁਹਾਨੂੰ ਅ, ਰੂਬਰੂ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਦੀ ਟੀਮ ਜਿਹੜੀ ਇੱਥੇ ਪਹੁੰਚੀ ਆ ਧਰਨੇ ਦਾ ਸਮਰਥਨ ਕਰਨ, ਬੰਦ ਦਾ ਜਿਹੜਾ ਭਰਪੂਰ ਸਹਿਯੋਗ ਦੇਣ ਆਈ ਇੱਥੇ, ਆਪਾਂ ਉਹ ਵੀ ਗੱਲ ਤੁਹਾਡੇ ਨਾਲ ਰੂਬਰੂ ਕਰਾਂਗੇ। ਕੀ ਕਹਿਣਾ ਇਹਨਾਂ ਦਾ? ਸਤਿ ਸ਼੍ਰੀ ਅਕਾਲ ਸਰ।
ਮੈਂ ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਡਾਕਟਰ ਅਮਰਤਵੀਰ ਸਿੰਘ ਸਿੱਧੂ।
ਹਾਂਜੀ ਸਰ।
ਅੱਜ ਇਸ ਬੰਦ ਦਾ ਪੂਰਨ ਸਮਰਥਨ ਕਰਦੇ ਹਾਂ। ਸਾਡੀ ਬਹੁਤ ਵੱਡੀ ਗਿਣਤੀ ਵਿੱਚ ਸਾਥੀ ਇਸ ਵਿੱਚ ਸ਼ਾਮਲ ਹੋਏ ਆ। ਅਸੀਂ ਲਗਾਤਾਰ ਕਿਸਾਨ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਹਾਂ ਤੇ ਕੰਮ ਕਰਦੇ ਰਹਾਂਗੇ। ਇਹਨਾਂ ਦੀਆਂ ਹੱਕੀ ਮੰਗਾਂ ਜਿਸ ਤਰ੍ਹਾਂ ਕੀਮਤਾਂ, ਐਮਐਸਪੀ ਤੇ ਕਿਸਾਨਾਂ ਸਿਰ ਤੇ ਮਜ਼ਦੂਰਾਂ ਸਿਰ ਚੜੇ ਹੋਏ ਕਰਜ਼ੇ, ਉਹਨਾਂ ਦਾ ਇੱਕ ਨਾ ਮ- ਮਨਾਉਣ ਵਾਸਤੇ ਡੱਲੇ ਸਾਹਿਬ ਦਾ ਵ- ਮਰਨ ਵਰਤ ਲਗਾਤਾਰ ਚੌਂਤੀਵੇਂ ਦਿਨ ਵਿੱਚ ਦਾਖਲ ਹੋ ਗਿਆ। ਉਹਦੇ ਵਾਸਤੇ ਕਿਸਾਨ ਦੇ ਜਿਹੜੇ ਹੱਕੀ ਮੰਗਾਂ ਉਹਨਾਂ ਨੂੰ ਪੂਰੀਆਂ ਕਰਾਉਣ ਵਾਸਤੇ ਅਸੀਂ ਇਹਨਾਂ ਦਾ ਬੜੇ ਜ਼ੋਰਦਾਰ ਢੰਗ ਨਾਲ ਸਮਰਥਨ ਕਰਦੇ ਹਾਂ ਤੇ ਨਾਲ ਹੀ ਅੱਜ ਵੱਡੀ ਗਿਣਤੀ ਵਿੱਚ ਜਿਹੜੇ ਸਾਥੀ ਪਹੁੰਚੇ ਆ ਤੇ ਹੋਰ ਵੱਖ-ਵੱਖ ਬਲਾਕਾਂ ਦੇ ਸਾਡੇ ਸਾਥੀ ਬਾਜਾਖਾਨਾ, ਬਰਗਾੜੀ ਤੇ ਸਾਦਿਕ ਤਿੱਕਰ ਜਿਹੜੇ ਜਿੱਥੇ ਵੀ ਇਹਨਾਂ ਅੱਜ ਇਸ ਬੰਦ ਦੀ ਕਾਲ ਦਿੱਤੀ ਗਈ ਆ, ਉੱਥੇ ਕੰਮ ਕਰ ਰਹੇ ਨੇ ਸਾਰੇ।
ਸਰ, ਕੀ ਲੱਗਦਾ ਵੀ ਇਹ ਜਿਹੜਾ ਬੰਦ ਦਾ ਐਲਾਨ ਹੋਇਆ ਹੈ, ਵੀ ਇਹ ਕਿੰਨਾ ਕੁ ਜਿਹੜਾ ਹੈਗਾ ਇਹ ਭਰਪੂਰ ਸਹਿਯੋਗ ਮਿਲਿਆ ਤੇ ਕਿੱਥੇ ਕੁ ਤੱਕ ਇਹ ਇਹ ਗੱਲ ਮਤਲਬ ਇਹਨਾਂ ਦਾ ਹੱਲ ਜਿਹੜਾ ਹੋ ਨਹੀਂ ਰਿਹਾ, ਤੇ ਕੀ ਕਾਰਨ ਹੈ ਜਿਹੜਾ ਉਹ ਚੀਜ਼?
ਦੇਖੋ ਜੀ, ਕਾਰਨ ਤਾਂ ਆਪਾਂ ਸਾਰੇ ਹੀ ਜਾਣਦੇ ਆ। ਕਿਸਾਨ ਮੰਡੀਆਂ 'ਚ ਰੁਲ ਰਿਹਾ। ਪਿਛਲੇ ਮਹੀਨੇ 'ਚ ਜਿਹੜੀ ਝੋਨੇ ਦੀ ਬੇਕਦਰੀ ਹੋਈ ਆ, ਉਹ ਕਿੰਨਾ ਜਿਹੜੀ ਸੈਂਟਰ ਸਰਕਾਰ ਆ ਉਹ ਇਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਪੂਰੀਆਂ ਕਰਨ ਤੋਂ ਤੇ ਕੋਈ ਵੀ ਮਰਨ ਵਰਤ ਜਦੋਂ ਤੁਸੀਂ ਚੌਂਤੀਵੇਂ ਦਿਨ 'ਚ ਦਾਖਲ ਹੋ ਗਏ, ਸੈਂਟਰ ਦਾ ਕੋਈ ਵੀ ਮਿਨਿਸਟਰ, ਪੰਜਾਬ ਸਰਕਾਰ ਦਾ ਵੀ ਇੱਥੋਂ ਤੱਕ ਕਹੋਗੇ ਤਾਂ ਮਿੱਟੀ ਝਾੜਨ ਵਾਲੀ ਗੱਲ ਹੀ ਆ, ਉਹ ਇੱਥੋਂ ਤੱਕ ਕਿੰਨਾ ਡੱਲੇਵਾਲ ਸਾਹਿਬ ਨਾਲ ਕੋਈ ਵੀ ਮਿਨਿਸਟਰ ਗੱਲ ਕਰਨ ਤੱਕ ਵੀ ਨਹੀਂ ਪਹੁੰਚਿਆਗਾ। ਔਰ ਪਿਛਲੇ ਵਰਿਆਂ ਜਿਹੜੇ ਧਰਨੇ ਲੱਗੇ ਸੀਗੇ, ਉੱਥੇ ਜਿਹੜੀਆਂ ਕਾਨੂੰਨੀ ਗਰੰਟੀਆਂ ਵੀ ਦਿੱਤੀਆਂ ਗਈਆਂ ਸੀ, ਸੁਪਰੀਮ ਕੋਰਟ ਨੇ ਵੀ ਸਾਨੂੰ ਇੱਕ ਕਮੇਟੀ ਬਣਾ ਕੇ ਉਹਦੇ ਬਾਰੇ ਇਹਨਾਂ ਨੂੰ ਬਹੁਤ ਝਾੜ ਪਾਈ ਆ, ਪਰ ਇਹ ਸਭ ਦੇ ਬਾਵਜੂਦ ਵੀ ਸਰਕਾਰ ਮੁੱਕਰ ਰਹੀ ਹੈ ਤੇ ਉਸ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਹੀ ਅੱਜ ਇਹ ਮਰਨ ਵਰਤ ਸ਼ੁਰੂ ਕਰਤੇ ਪਏ ਆ। ਕੋਈ ਸ਼ੌਂਕ ਨਹੀਂਗਾ ਇਹ ਧਰਨੇ ਮੁਜ਼ਾਹਰਿਆਂ ਦਾ ਕੋਈ, ਕਿਉਂਕਿ ਵਪਾਰ ਮੰਡਲ ਨੂੰ ਵੀ ਬਹੁਤ ਮੁਸ਼ਕਲਾਂ, ਆਮ ਲੋਕਾਂ ਨੂੰ ਵੀ ਬੜੀ ਮੁਸ਼ਕਲ ਆਉਂਦੀ ਆ, ਪਰ ਇਹ ਮਜਬੂਰੀ ਆ ਸਾਡੀ ਧਰਨੇ ਦੇਣਾ।
ਮਜਬੂਰੀ ਹੈ ਧਰਨੇ ਦੀ। ਜਿਵੇਂ ਆਪਾਂ ਗੱਲ ਕਰੀਏ ਵੀ ਇਹ ਜਿਹੜਾ ਸਮੱਸਿਆ ਇਹਨਾਂ ਦੀ, ਇਹਦਾ ਮਸਲਾ ਇਹ ਅੱਜ ਦਾ ਨਹੀਂ, ਬਹੁਤ ਪੁਰਾਣਾ, ਵੀ ਜਿਹੜਾ ਕਿਸਾਨ ਜਿਹੜਾ ਐਮਐਸਪੀ ਦੇ ਜਿਹੜਾ ਕਾਨੂੰਨਾਂ ਨੂੰ ਲੈ ਕੇ ਜਿਹੜਾ ਮਤਲਬ ਇਹ ਮਸਲਾ ਉਦੋਂ ਦਾ ਚੱਲਿਆ ਆ ਰਿਹਾ, ਵੀ ਕਿਉਂ ਵੀ ਇਹ ਮੋਦੀ ਸਰਕਾਰ ਕਿਉਂ ਨਹੀਂ ਹੱਲ ਕਰਦੀ, ਵੀ ਕੀ ਕਾਰਨ ਹੈ ਇਹਦਾ, ਵੀ ਮਰਨ ਵਰਤ ਤੇ ਵੀ ਬਹਿਣਾ ਪੈ ਗਿਆ ਡੱਲੇਵਾਲ ਸਾਹਿਬ ਨੂੰ?
ਦੇਖੋ, ਅਸੀਂ ਇਹ ਸਾਰੇ ਜਾਣਦੇ ਹਾਂ ਜੀ, ਸਰਕਾਰਾਂ ਦੀ ਨੀਤੀ ਜਿਹੜੀ ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਹੁੰਦਾ ਗਾ। ਸਰਕਾਰਾਂ ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਬਹੁਤ ਸਾਰੇ ਝੂਠੇ ਵਾਅਦੇ ਕਰਦੀਆਂ ਨੇ, ਸਾਰੇ ਸਾਨੂੰ ਧਰਮ ਜਾਤੀ ਦੇ ਨਾਂ ਤੇ ਲੜਾਉਂਦੀਆਂ ਨੇ, ਪਰ ਜਦੋਂ ਕਿੰਨਾ ਇਲੈਕਸ਼ਨ ਜਿੱਤਣ ਤੋਂ ਬਾਅਦ ਉਦੋਂ ਉਹਨਾਂ ਦੀ ਸੋਚ 'ਚ ਬਹੁਤ ਫਰਕ ਆ ਜਾਂਦਾ। ਇਸੇ ਕਰਕੇ ਹੀ ਲਗਾਤਾਰ ਕਿਸਾਨੀ ਹੈ ਜਿਹੜੀ ਨਿਘਾਰ ਵੱਲ ਵਧ ਰਹੀ ਹੈ। ਪਰ ਅਸੀਂ ਇਹ ਸਾਰੇ ਜਾਣਦੇ ਹਾਂ, ਜੇਕਰ ਕਿਸਾਨ ਜਿਉਂਦਾ ਤਾਂ ਸਾਰਿਆਂ ਦੇ ਕਾਰੋਬਾਰ ਜਿਉਂਦੇ ਨੇ, ਜੇਕਰ ਕਿਸਾਨ ਕਿੰਨਾ ਮਰਦਾ ਤਾਂ ਨਾਲ ਦੀ ਨਾਲ ਹੀ ਸਾਰੇ ਕਾਰੋਬਾਰ ਇੱਥੇ ਪੰਜਾਬ 'ਚ ਠੱਪ ਹੋ ਜਾਣੇ ਆ।
ਇੱਕ ਗੱਲ ਆਪਾਂ ਇਹ ਵੀ ਕਹਿ ਦਈਏ ਵੀ ਜਿਵੇਂ ਕਿਸਾਨ ਜਿਹੜਾ ਸੰਤੁਸ਼ਟ ਹੋਵੇ ਤੇ ਕਿਸਾਨ ਸਵਸਥ ਹੋਵੇ ਤੇ ਜਿਹੜਾ ਵੀ ਆਰਥਿਕ ਵਿਵਸਥਾ ਤੇ ਜਿਹੜਾ ਹੈਗਾ ਇਹ ਇਹਦਾ ਅਸਰ ਪੈਂਦਾ।
ਬਿਲਕੁਲ ਠੀਕ ਕਿਹਾ ਤੁਸੀਂ, ਬਹੁਤ ਵੱਡਾ ਅਸਰ ਪੈਣਾ ਆਰਥਿਕ ਵਿਵਸਥਾ ਤੇ। ਜਿਹੜਾ ਸਾਡੀ ਇਕਾਨਮੀ ਆ ਸਾਰੀ ਹੀ ਕਿਸਾਨੀ ਦੇ ਖੇਤੀ ਦੇ ਸਿਰ ਤੇ ਖੜੀ ਆ। ਜੇਕਰ ਕਿਸਾਨ ਕਿੰਨਾ ਕਾਰੋਬਾਰ ਆਪਣਾ ਸਹੀ ਕਰ ਰਿਹਾ, ਅਸੀਂ ਉਹਨੂੰ ਉਹਦੇ ਫਸਲਾਂ ਦਾ ਸਮਰਥਨ ਮੁੱਲ ਸਹੀ ਠੀਕ ਮਿਲ ਰਿਹਾ, ਤਾਂ ਹੀ ਬਾਜ਼ਾਰ ਦੇ ਵਿੱਚ ਰੌਣਕ ਆਉਣੀ ਆ, ਤਾਂ ਹੀ ਬਾਜ਼ਾਰ 'ਚ ਕਾਰੋਬਾਰ ਚੱਲਣਾ ਜੀ।
ਪਰ ਇਹ ਚੀਜ਼ ਅੱਜ ਦੇਖਣ ਨੂੰ ਨਹੀਂ ਮਿਲ ਰਹੀ ਵੀ ਅੱਜ ਜਿਹੜਾ ਕਿਸਾਨ ਉੱਥੇ ਦਿੱਲੀ ਬੈਠਾ ਧਰਨੇ ਤੇ ਆਪਣੀ ਮੰਗਾਂ ਮਨਾਉਣ ਵਾਸਤੇ, ਉਹ ਇੱਥੇ ਮਤਲਬ ਹੈ ਨਹੀਂਗਾ ਇਸ ਟਾਈਮ ਵੀ ਉਹ ਕੀ ਕਿੱਥੋਂ ਕੁ ਤੱਕ ਜਾਏ ਵੀ ਸਰਕਾਰ ਕਿਉਂ ਕਿਉਂ ਨਹੀਂ ਸੋਚਦੀ ਪਈ ਉਹਦੇ ਬਾਰੇ?
ਸਰਕਾਰ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਾ ਚੁੱਕਿਆ ਕਿ ਸਰਕਾਰਾਂ ਨੂੰ ਸਿਰਫ ਵੋਟਾਂ ਦੇ ਕਰੀਬ ਮਤਲਬ ਆ। ਉਹਨਾਂ ਨੇ ਵੋਟਾਂ ਵੇਲੇ ਸਾਨੂੰ ਲੜਾਉਣਾ ਹੁੰਦਾ, ਹੁਣ ਉਹਨਾਂ ਦੀ ਗੱਲ ਕਹਿਣੀ ਕਰਨੀ 'ਚ ਫਰਕ ਹੁੰਦਾ। ਉਹਨਾਂ ਨੇ ਸਾਨੂੰ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਲੜਾਉਣਾ ਹੁੰਦਾ। ਉਹਨਾਂ ਦੇ ਸਿਰਫ ਤੇ ਸਿਰਫ ਮਕਸਦ ਵੋਟ ਹੀ ਹੁੰਦਾ, ਨਾ ਕਿ ਉਹਨਾਂ ਨੂੰ ਸਾਡੇ ਮਸਲਿਆਂ ਤੇ ਹੁੰਦਾ। ਸਾਡੇ ਮਸਲੇ ਜਿਉਂ ਦੇ ਤਿਉਂ ਹੀ ਆ, ਸਰਕਾਰਾਂ ਬਦਲਦੀਆਂ ਰਹਿੰਦੀਆਂ। ਖਾਸ ਕਰਕੇ ਮੋਦੀ ਸਰਕਾਰ ਤੀਜੀ ਵਾਰੀ ਕਿੰਨਾ ਸੱਤਾ 'ਚ ਆ ਚੁੱਕੀ ਆ। ਸੱਤਾ 'ਚ ਆਉਣ ਦੇ ਬਾਵਜੂਦ ਵੀ ਇੰਨਾ ਲੰਮਾ ਸਮਾਂ ਸੰਘਰਸ਼, ਸਗੋਂ ਇੱਥੋਂ ਤੁਸੀਂ ਕਵਰ ਕਰ ਰਹੇ ਆ, ਤੁਹਾਡਾ ਬਹੁਤ ਧੰਨਵਾਦ। ਸਗੋਂ ਬਾਹਰਲਾ ਮੀਡੀਆ ਵੀ ਸਾਨੂੰ ਪੂਰਾ ਜਿਹੜਾ ਇੰਟਰਨੈਸ਼ਨਲ ਮੀਡੀਆ ਵੀ ਕਿਸਾਨੀ ਮੰਗਾਂ ਬਾਰੇ ਚੇਤਨ ਆ, ਪਰ ਇੱਥੋਂ ਵਾਲਾ ਉਹ ਕਹਿਣਾ ਨਹੀਂ ਚਾਹੀਦਾ, ਗੋਦੀ ਮੀਡੀਆ ਜਿਹੜਾ ਉਹ ਉਸ ਚੀਜ਼ ਦੀ ਕਿੰਨਾ ਸਮਰਥਨ ਨਹੀਂ ਕਰ ਰਿਹਾ।
ਨਹੀਂ, ਜਿਹੜਾ ਆਪਣੇ ਪ੍ਰਧਾਨ ਮੰਤਰੀ ਨਰੇ- ਨਰਿੰਦਰ ਮੋਦੀ ਜੀ, ਕੀ ਇਹ ਲੱਗਦਾ ਕਿਸਾਨਾਂ ਦਾ ਮਸਲਾ ਹੱਲ ਕਰ ਦੇਣਗੇ?
ਦੇਖੋ, ਅਸੀਂ ਉਮੀਦ ਕਰ ਸਕਦੇ ਹਾਂ, ਸਾਨੂੰ ਤਾਂ ਨਹੀਂ ਲੱਗਦਾ। ਅਸੀਂ ਤਾਂ ਇਹ ਕਹਾਂਗੇ ਇਹ ਸਾਰੀ ਬੇਸ਼ਰਮੀ ਹੈ ਸਰਕਾਰ ਦੀ ਜਿਹੜੀ ਕਿ ਨਾ ਵਾਰ-ਵਾਰ ਮੋਰਚੇ ਲਾਉਣੇ ਪੈ ਰਹੇ ਆ। ਐਦੂੰ ਸਰਕਾਰ ਦੀ ਬੇਸ਼ਰਮੀ ਹੋਰ ਕੀ ਹੋਊਗੀ? ਪਰ ਉਮੀਦ ਤਾਂ ਆਪਾਂ ਰੱਖਦੇ ਆ ਨਾ, ਉਮੀਦ ਤਾਂ ਪਰਜਾ ਜਿਹੜੀ ਰਾਜੇ ਤੋਂ ਹੀ ਰੱਖ ਸਕਦੀ ਹੈ। ਇੱਕ ਪ੍ਰਾਈਮ ਮਿਨਿਸਟਰ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਕਿੰਨਾ ਕੋਈ ਕਮੇਟੀ ਭੇਜਣ ਜਾਂ ਕੋਈ ਆਪਣੇ ਮਹਿਕਮੇ ਦੇ ਜਾਂ ਖੇਤੀਬਾੜੀ ਐਗਰੀਕਲਚਰ ਮਿਨਿਸਟਰ ਭੇਜਣ, ਕਿਸੇ ਨੂੰ ਵੀ ਕਿੰਨਾ ਉਹ ਆ ਕੇ ਕਿੰਨਾ ਉੱਥੇ ਕਿਸਾਨਾਂ ਨਾਲ ਗੱਲਬਾਤ ਕਰੇ, ਕਿਉਂਕਿ ਟੇਬਲ ਤੇ ਬੈਠਿਆਂ ਗੱਲਬਾਤ ਹੋਣੀ ਆ, ਕੋਈ ਵਾਜਬ ਹੱਲ ਵਿੱਚੋਂ ਨਿਕਲ ਸਕਦਾ।
ਕੀ ਲੱਗਦਾ ਅਗਲੀ ਆਉਣ ਵਾਲੀ ਸਰਕਾਰ ਤੋਂ ਪਹਿਲਾਂ ਇਹ ਹੱਲ ਹੋ ਜੂ?
ਦੇਖੋ, ਐਡੀ ਛੇਤੀ ਕੁਛ ਨਹੀਂ ਕਿਹਾ ਜਾ ਸਕਦਾ ਕੋਈ ਵੀ ਸਰਕਾਰ ਤੋਂ ਕਿੰਨਾ ਹੱਲ ਹੋ ਜਾਊਗਾ, ਪਰ ਆਪਾਂ ਸਾਰੇ ਇਹ ਕਿੰਨਾ ਉਮੀਦ ਕਰਦੇ ਹਾਂ ਵੀ ਇਹ ਹੱਲ ਛੇਤੀ ਹੋ ਜਾਣਾ ਚਾਹੀਦਾ, ਜਿੰਨਾ ਸਾਡੇ ਕਾਰੋਬਾਰ ਸਾਰੇ ਬਾਜ਼ਾਰਾਂ 'ਚ ਮੈਂ ਪਹਿਲਾਂ ਕਹਿ ਵੀ ਕਹਿ ਚੁੱਕਿਆ ਵੀ ਰੌਣਕ ਆਵੇ। ਵਾਰ-ਵਾਰ ਕਿਸੇ ਦੂਜੇ ਸਾਥੀਆਂ ਨੂੰ ਜਿਹੜੇ ਕਿੰਨਾ ਆਮ ਲੋਕ ਅੱਜ ਕੱਲ੍ਹ ਕਿੰਨਾ ਹੁਣ ਵਿਆਹਾਂ ਦਾ ਸੀਜ਼ਨ ਅਗਲੇ ਮਹੀਨੇ ਸ਼ੁਰੂ ਹੋ ਜਾਣਾ, ਧਰਨਿਆਂ ਮੁਜ਼ਾਹਰਿਆਂ ਨਾਲ ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ, ਤੇ ਸਰਕਾਰ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਮਸਲਾ ਹੱਲ ਕਰਨਾ ਚਾਹੀਦਾ ਜੀ।
ਸਰ, ਜਿਹੜਾ ਜਗਜੀਤ ਡੱਲੇਵਾਲ ਜੀ ਦੀ ਜਿਹੜੀ ਸਿਹਤ ਵੀ ਵਿਗੜ ਰਹੀ ਹੈ ਉੱਥੇ, ਤੇ ਨਾਲ ਜਿਹੜਾ ਹੈਗਾ ਉਹ ਸਰਕਾਰ ਵੀ ਇਹ ਮਸਲਾ ਹਾਲੇ ਤੱਕ ਹੱਲ ਨਹੀਂ ਕਰਨ ਆ ਰਹੀ ਵੀ ਜਿਹੜਾ ਮਤਲਬ ਪੁਰਾਣਾ ਮਸਲਾ ਹੈ, ਬਹੁਤ ਚਿਰ ਦਾ ਮਸਲਾ ਹੈ, ਵੀ ਇਹ ਹੱਲ ਕਰੇ। ਤੇ ਨਾਲ ਇਸ ਤੋਂ ਨਾਲ ਹੀ ਤੁਹਾਡਾ ਜਿਹੜੀ ਕੋਈ ਲੋਕਾਂ ਨੂੰ ਅਪੀਲ ਹੈ ਕੋਈ ਤੁਹਾਡੀ?
ਅਸੀਂ ਹੱਥ ਬੰਨ੍ਹ ਕੇ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ, ਪੰਜਾਬ ਵਾਸੀਆਂ ਨੂੰ ਛੱਡ ਕੇ ਅਸੀਂ ਰਾਜਸਥਾਨ, ਹਰਿਆਣੇ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਆ, ਚੌਂਤੀਵੇਂ ਦਿਨ ਚ ਮਰਨ ਵਰਤ ਦਾਖਲ ਹੋ ਚੁੱਕਿਆ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਆਪਸੀ ਜਿਹੜੇ ਸਾਡੇ ਵਿਵਾਦ ਆ ਉਹਨਾਂ ਨੂੰ ਉੱਪਰ ਉੱਠ ਕੇ, ਕਿਉਂਕਿ ਇਹ ਮਸਲਾ ਜਿੰਨੀ ਛੇਤੀ ਹੱਲ ਹੋ ਜੇ ਉਨੀ ਛੇਤੀ ਸਾਡੇ ਪੰਜਾਬ ਦੇ ਸਾਰੇ ਲੋਕਾਂ ਦੀ ਭਲਾਈ ਆ ਤੇ ਪੰਜਾਬ 'ਚ ਉਨੀ ਛੇਤੀ ਹੀ ਸਾਰਾ ਕਾਰੋਬਾਰ ਜਿਹੜਾ ਉਹ ਵਧੂ ਫੁੱਲੂਗਾ। ਇਹਦਾ ਅਸਰ ਸਾਡੇ ਸਾਰੇ ਬਾਜ਼ਾਰਾਂ ਤੇ ਵੀ ਪੈਂਦਾ ਤੇ ਇਹ ਮਸਲਾ ਵੱਧ ਤੋਂ ਵੱਧ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਖਾਸ ਕਰਕੇ ਉਹਨੇ ਇਸ ਵੱਲ ਧਿਆਨ ਦੇਣਾ ਚਾਹੀਦਾ। ਆਪਣੇ ਮਿਨਿਸਟਰ ਭੇਜ ਕੇ ਜਾਂ ਕੋਈ ਕਮੇਟੀ ਭੇਜ ਕੇ ਟੇਬਲ ਟਾਕ ਹੋਣੀ ਜ਼ਰੂਰੀ ਹੈ।
ਟੇਬਲ ਟਾਕ ਹੋਣੀ ਚਾਹੀਦੀ ਹੈ, ਹੱਲ ਹੋਣਾ ਚਾਹੀਦਾ ਇਸ ਮਸਲੇ ਦਾ। ਇਹ ਵੀ ਇਹਨਾਂ ਨੇ ਗੱਲ ਕਹੀ ਹੈ। ਇਹ ਸੀਗੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਹੋਣੀ ਤੇ ਨਾਲ ਉਹਨਾਂ ਦੀ ਜਿਹੜੀ ਪੂਰੀ ਟੀਮ ਲੈ ਕੇ ਆਇਆ, ਭਰਪੂਰ ਸਹਿਯੋਗ ਮਿਲਿਆ। ਕੋਟਕਪੂਰਾ ਵਿੱਚ ਬੱਤੀਆਂ ਦੇ ਚੌਂਕ 'ਚ ਜਿਹੜਾ ਕਿਸਾਨਾਂ ਦਾ ਧਰਨਾ ਤੇ ਨਾਲ ਜਿਹੜਾ ਬੰਦ ਦਾ ਐਲਾਨ ਸੀਗਾ, ਪੂਰਾ ਬੰਦ ਨੂੰ ਵੀ ਸਮਰਥਨ ਮਿਲਿਆ। ਤੇ ਇਸ ਤਰ੍ਹਾਂ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਇਹਦੇ ਨਾਲ ਜਿਹੜੀ ਮਤਲਬ ਆਪਾਂ ਗੱਲ ਕਹੀ ਇਹਨਾਂ ਨੇ ਵੀ ਮੋਦੀ ਜੀ ਮੋਦੀ ਨੂੰ ਮੰਗ ਕੀਤੀ ਹੈ ਵੀ ਇਹ ਮਸਲਾ ਹੱਲ ਹੋਵੇ ਤੇ ਜਿਹੜੇ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਉਹਨਾਂ ਦੀ ਸਿਹਤ ਨੂੰ ਵੀ ਦੇਖ ਕੇ ਜਿਹੜਾ ਹੈਗਾ ਵੀ ਇਹ ਮ- ਜਿਹੜਾ ਕਿੰਨਾ ਕੁ ਚਿਰ ਮਤਲਬ ਬੰਦਾ ਬੈਠਾ ਰਹੂਗਾ, ਆਖਿਰ ਕਦੇ ਨਾ ਕਦੇ ਤਾਂ ਵੀ ਉਹ ਕੋਈ ਨਾ ਕੋਈ ਤਾਂ ਉਹਨਾਂ ਨੂੰ ਹੋਊਗਾ ਤੇ ਉਸ ਤੋਂ ਪਹਿਲਾਂ ਕੋਈ ਉਹਨਾਂ ਦੀ ਸਿਹਤ ਹੋਰ ਵਿਗੜੇ। ਇਸ ਲਈ ਮੋਦੀ ਨੂੰ ਚਾਹੀਦਾ ਕਿ ਵੀ ਇਹ ਮਸਲਾ ਛੇਤੀ ਛੇਤੀ ਦੀ ਹੱਲ ਕਰ ਦੇ ਤੇ ਕਿਸਾਨ ਜਿਹੜੇ ਰੀੜ੍ਹ ਦੀ ਹੱਡੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਆਰਥਿਕ ਵਿਵਸਥਾ ਤੇ ਜਿਹੜਾ ਇਹਦਾ ਅਸਰ ਪੈਂਦਾ ਪੰਜਾਬ ਦੀ, ਉਹ ਵੀ ਜਿਹੜਾ ਹੈਗਾ ਵੀ ਸਹੀ ਰਹੇ, ਤੇ ਇਸ ਲਈ ਇਸ ਮਸਲੇ ਨੂੰ ਹੱਲ ਕਰਨ ਲਈ ਜ਼ਰੂਰੀ ਹੈ। ਦੇਖਦੇ ਰਹੋ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News. ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਕੋਟਕਪੂਰਾ ਦੇ ਮੁੱਖ ਬੱਤੀਆਂ ਵਾਲੇ ਚੌਂਕ ਵਿੱਚ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ, ਬੰਦ ਦੀ ਕਾਲ ਸੀ ਕਿਸਾਨਾਂ ਵੱਲੋਂ, ਔਰ ਉਸ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ, ਹਰ ਥਾਂ ਸਮਰਥਨ ਮਿਲ ਰਿਹਾ, ਜ਼ੋਰਦਾਰ ਮਤਲਬ ਜਿਹੜਾ ਹੈਗਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਲੋਕਾਂ ਵੱਲੋਂ ਤੇ ਸਹਿਯੋਗ ਕੀਤਾ ਜਾ ਰਿਹਾ। ਨਾਲ ਇਸ ਮੌਕੇ ਅੰਗਹੀਣ ਵਿਅਕਤੀ ਵੀ ਜੁੜੇ ਨੇ ਸਾਡੇ ਨਾਲ। ਮੈਂ ਕਹਿੰਦਾ ਪਹਿਲਾਂ ਦਿਖਾਇਆ ਜਾਵੇ ਅੰਗਹੀਣ ਵਿਅਕਤੀ। ਕੀ ਇਹਨਾਂ ਦਾ ਮਕਸਦ ਹੈ ਇੱਥੇ ਪਹੁੰਚਣ ਦਾ ਤੇ ਕੀ ਮਤਲਬ ਜਿਹੜਾ ਹੈਗਾ ਕਹਿਣਾ ਚਾਹੁੰਦੇ ਨੇ ਮੀਡੀਆ ਰਾਹੀਂ, ਆਪਾਂ ਤੁਹਾਨੂੰ ਉਹ ਵੀ ਰੂਬਰੂ ਕਰਾਂਗੇ ਲੋਕਾਂ ਦੇ। ਸਭ ਤੋਂ ਪਹਿਲਾਂ ਮਿਲਦੇ ਹਾਂ ਆਪਾਂ ਜਗਤਾਰ ਜੀ ਕੋਲੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਆਪਣੇ ਬਾਰੇ ਤੇ ਇੱਕ ਆਪਣੀ ਜੋ ਸੁਸਾਇਟੀ ਆ
ਜੋ ਕਿ ਸਾਡੀ ਜ਼ਿਲ੍ਹਾ ਫਰੀਦਕੋਟ ਦੀ ਅਪੰਗ ਸੰਘ ਸੂਲ ਮੰਚ ਦੀ ਬਣੀ ਆ, ਸਾਡੀ ਜਿਹੜਾ ਗਰੁੱਪ ਬਣਿਆ, ਇੱਕ ਲੋਕ ਅਧਿਕਾਰ ਲਹਿਰ ਆ, ਜੋ ਕਿ ਅੱਜ ਸਾਰੇ ਪੰਜਾਬ ਦੇ ਕਿਸਾਨ ਯੂਨੀਅਨਾਂ ਨੇ ਤੀਹ ਦਸੰਬਰ ਦੀ ਕਾਲ ਦਿੱਤੀ ਸੀ ਬੰਦ ਦੀ ਪੰਜਾਬ ਦੀ। ਸੋ ਅੱਜ ਕੋਟਕਪੂਰੇ ਸ਼ਹਿਰ ਦੇ ਵਿੱਚ ਜੋ ਕਿ ਪੂਰਨ ਤੌਰ ਤੇ ਬੰਦ ਰਿਹਾ। ਜੋ ਕਿ ਸਾਡੀ ਯੂਨੀਅਨ ਆ ਜ਼ਿਲ੍ਹਾ ਫਰੀਦਕੋਟ ਦੀ, ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣੇ ਆ ਕਿਸਾਨ ਯੂਨੀਅਨ ਨੂੰ, ਜਦੋਂ ਵੀ ਕੋਈ ਸਾਨੂੰ ਹੁਕਮ ਕਰਨਗੇ ਅਸੀਂ ਉਹ 'ਤੇ ਪੂਰਾ ਅਮਲ ਕਰਾਂਗੇ, ਇਹਨਾਂ ਦਾ ਸਾਥ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਬਾਕੀ ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਹਨ ਸਰਦਾਰ ਡੱਲਾ ਜੀ, ਉਹ ਭੁੱਖ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠੇ ਹਨ। ਸੋ ਅਸੀਂ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਸਤਿਗੁਰੂ ਦੀ ਤੰਦਰੁਸਤੀ ਬਖਸ਼ਣ। ਉਹ ਸਾਰਿਆਂ ਦੀ ਖਾਤਰ ਹੀ ਭੁੱਖ ਹੜਤਾਲ ਤੇ ਬੈਠੇ ਆ। ਜੋ ਵੀ ਮਜ਼ਦੂਰ ਆ, ਕਿਸਾਨ ਯੂਨੀਅਨ ਆ ਤੇ ਆਪਣੇ ਜਿੰਨੇ ਵੀ ਦੁਕਾਨਦਾਰ ਹਨ, ਉਹ ਸਾਰੇ ਅਸੀਂ ਰਲ ਕੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਤੰਦਰੁਸਤੀ ਬਖਸ਼ਣ। ਜੋ ਸਾਡੇ ਸਾਰੇ ਕਿਸਾਨ ਯੂਨੀਅਨ ਵਾਲੇ ਹਨ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਤਿੰਨ ਤਰੀਕ ਦੀ ਇਹਨਾਂ ਨੇ ਖਨੌਰੀ ਬਾਰਡਰ ਤੇ ਹੁਕਮ ਕਰਿਆ, ਉੱਥੇ ਸਾਡੀ ਹੈਂਡੀਕੈਪਟ ਯੂਨੀਅਨ ਵੀ ਪਹੁੰਚੂਗੀ ਤੇ ਸਾਰੇ ਅਸੀਂ ਕੋਟਕਪੂਰਾ ਸ਼ਹਿਰ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਵੀ ਸਾਡੇ ਨਾਲ ਰਲ ਕੇ ਚੱਲਣਗੇ। ਤਿੰਨ ਤਰੀਕ ਨੂੰ ਅਸੀਂ ਖਨੌਰੀ ਬਾਰਡਰ ਤੇ ਪਹੁੰਚਾਂਗੇ। ਬਾਕੀ ਸਾਡੇ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਲੱਗਦਾ ਜਿਵੇਂ ਵੀ ਉਹਨਾਂ ਉੱਥੇ ਡੱਲੇਵਾਲ ਸਾਹਿਬ ਜੀ ਬੈਠੇ ਨੇ, ਦਿਨੋਂ ਦਿਨ ਉਹਨਾਂ ਦੀ ਸਿਹਤ ਖਰਾਬ ਹੁੰਦੀ ਜਾ ਰਹੀ ਹੈ, ਉਧਰ ਮੋਦੀ ਸਰਕਾਰ ਨੂੰ ਕੋਈ ਚਿੰਤਾ ਹੀ ਨਹੀਂ, ਕੋਈ ਪੈਂਦਾ ਨਹੀਂ ਫਰਕ ਉਹਨਾਂ ਨੂੰ ਵੀ ਇੱਕ ਬੰਦਾ ਜਿਹੜਾ ਹੈਗਾ ਅ, ਲੋਕਾਂ ਪਿੱਛੇ ਆਪਣੀ ਸਿਹਤ ਖਰਾਬ ਕਰ ਰਿਹਾ। ਜੋ ਪੁਰਾਣੇ ਕਾਨੂੰਨ ਹੈ, ਜਿਹੜਾ ਪਹਿਲਾਂ ਵਾਲੇ ਜੋ ਮੋਦੀ ਸਰਕਾਰ ਮੰਨ ਵੀ ਗਈ ਸੀ, ਪਰ ਬਾਅਦ ਚ ਪਤਾ ਨਹੀਂ ਕਿਉਂ ਕੀ ਗੱਲ ਬਣੀ, ਮਤਲਬ ਹੱਲ ਨਹੀਂ ਹੋਇਆ ਮਸਲਾ, ਤਾਂ ਹੀ ਉਹਨਾਂ ਨੂੰ ਦੁਬਾਰਾ ਉੱਥੇ ਜਾਣਾ ਪੈ ਰਿਹਾ। ਤੇ ਇਕੱਲੇ ਡੱਲੇਵਾਲ ਸਾਹਿਬ ਜੀ ਜਿਹੜਾ ਉੱਥੇ ਬੈਠੇ ਆਪਣੀ ਸਿਹਤ ਖਰਾਬ ਕਰਦੇ ਪਏ ਆ, ਮੋਦੀ ਸਰਕਾਰ ਨੂੰ ਕੋਈ ਮਤਲਬ ਉਹਨਾਂ ਦੀ ਪੁੱਛ ਪੜਤਾਲ ਨਹੀਂ, ਕੀ ਕਹਿਣਾ ਤੁਸੀਂ ਮਤਲਬ ਜਿਹੜਾ?
ਹਾਂਜੀ, ਇਹ ਮੋਦੀ ਸਰਕਾਰ ਆ ਜੀ, ਇਹ ਐਸੀ ਸਰਕਾਰ ਆ ਨਾ, ਇਹ ਇਹ ਤਕੜੇ ਲੋਕਾਂ ਦੀ ਸਰਕਾਰ ਆ, ਇਹ ਅਡਾਨੀ ਅੰਬਾਨੀ ਵਰਗਿਆਂ ਦੀ। ਉਹਨਾਂ ਦੀ ਤੁਹਾਨੂੰ ਮੈਂ ਦੱਸਾਂਗਾ, ਇਹਨਾਂ ਦੇ ਕੋਈ ਜੂੰ ਨਹੀਂ ਸਰਕਦੀ। ਐਨੇ ਕਿਸਾਨ ਸ਼ਹੀਦ ਹੋਏ ਆ ਬਾਰਡਰ ਤੇ, ਹੁਣ ਵੀ ਇਹ ਧੱਕਾ ਬਹੁਤ ਕਰ ਰਹੇ ਆ ਬਾਰਡਰ ਤੇ। ਤੇ ਪਰ ਅਸੀਂ ਤਾਂ ਇਹੀ ਇਹਨਾਂ ਨੂੰ ਬੇਨਤੀ ਕਰਦੇ ਆ, ਸਾਰੇ ਪੰਜਾਬ ਦੇ ਲੋਕ ਆ, ਵੀ ਕਿਉਂ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਕਿਉਂ ਨੁਕਸਾਨ ਕਰਦੇ ਹੋ ਤੁਸੀਂ? ਲੜਾਈ ਜੰਗ ਮਾੜੀ ਹੁੰਦੀ ਆ, ਇਹਨਾਂ ਨਾਲ ਬਹਿ ਕੇ ਫੈਸਲਾ ਕਰ ਲਓ ਤੇ ਜੋ ਇਹਨਾਂ ਦੀਆਂ ਮੰਗਾਂ ਪੂਰਨ ਤੌਰ ਤੇ ਮੰਨੀਆਂ ਜਾਣ। ਉਹ ਅਸੀਂ ਮੋਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ।
ਬਹੁਤ ਚੰਗੀ ਗੱਲ ਕਹੀ ਹੈ ਜਗਤਾਰ ਜੀ ਨੇ ਵੀ ਜਿਹੜੀਆਂ ਮੰਗਾਂ ਇਹਨਾਂ ਦੀਆਂ ਲਟਕਦੀਆਂ ਪਈਆਂ ਕਿਸਾਨਾਂ ਦੀਆਂ, ਵੀ ਮੋਦੀ ਸਰਕਾਰ ਮੰਨ ਲੇ। ਹੋਰ ਸਾਡੇ ਨਾਲ ਬੰਦੇ।
ਮੇਰਾ ਨਾਮ ਸਰ ਜੀ ਜਸਵਿੰਦਰ ਸਿੰਘ ਹੈ, ਮੈਂ ਹੈਂਡੀਕੈਪਟ ਯੂਨੀਅਨ ਦਾ ਮੈਂਬਰ ਹਾਂ। ਬਾਕੀ ਜੋ ਸਾਡੇ ਪ੍ਰਧਾਨ ਜਗਤਾਰ ਸਿੰਘ ਜੀ ਹੋਣਾਂ ਨੇ ਦੱਸਿਆ, ਸਾਰੀ ਇਹਨਾਂ ਦੀ ਵਿਚਾਰਧਾਰਾ ਦੇ ਨਾਲ ਆ ਅਸੀਂ। ਬਾਕੀ ਜਿਹੜਾ ਇਹ ਕਿਸਾਨ ਅੰਦੋਲਨ ਚੱਲ ਰਿਹਾ, ਇਸ ਕਿਸਾਨ ਅੰਦੋਲਨ ਦੇ ਅਸੀਂ ਨਾਲ ਆ। ਸਾਡੀ ਜਿਹੜੀ ਹੈਂਡੀਕੈਪਟ ਯੂਨੀਅਨ ਹੈ, ਇਹ ਇਹਨਾਂ ਦੇ ਨਾਲ ਪ੍ਰੋਪਰ ਐਂਡ ਤੱਕ ਸਾਥ ਦੇਊਗੀ। ਸਾਰਾ ਕੁਛ ਇਹ ਏਕੇ ਦੇ ਨਾਲ ਹੀ ਹੈ ਜੀ।
ਏਕੇ ਦੀ ਗੱਲ ਕਹੀ ਹੈ ਇਹਨਾਂ ਨੇ ਵੀ ਇਹ ਕਿਸਾਨਾਂ ਨਾਲ ਪੂਰੀ ਤਰ੍ਹਾਂ ਨਾਲ ਨੇ ਤੇ ਜਿਹੜਾ ਹੈਗਾ ਅ, ਅੰਗਹੀਨ ਸੁਸਾਇਟੀ ਦਾ ਪੂਰਾ ਵੀ ਇਹਨਾਂ ਨੂੰ ਸਹਿਯੋਗ ਹੈ ਕਿਸਾਨਾਂ ਦਾ, ਤੇ ਜਦੋਂ ਵੀ ਕਹਿਣਗੇ, ਜਿੱਥੇ ਵੀ ਕਹਿਣਗੇ, ਇਹ ਉੱਥੇ ਹਾਜ਼ਰ ਹੋਣਗੇ। ਤਿੰਨ ਅ, ਜੋ ਮਤਲਬ ਜਨਵਰੀ ਦੀ ਗੱਲ ਕੀਤੀ ਹੈ ਖਨੌਰੀ ਬਾਰਡਰ ਤੇ ਪਹੁੰਚਣ ਦੇ, ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਤਿੰਨ ਜਨਵਰੀ ਨੂੰ ਖਨੌਰੀ ਬਾਰਡਰ ਤੇ ਇਹਨਾਂ ਦਾ ਅੰਗਹੀਨ ਜਿਹੜਾ ਹੈਗਾ ਸੁਸਾਇਟੀ ਦਾ ਜੱਥਾ ਉੱਥੇ ਮੌਜੂਦ ਮਿਲੇਗਾ, ਇਹਨਾਂ ਦਾ ਸਹਿਯੋਗ ਮਿਲੇਗਾ ਕਿਸਾਨਾਂ ਨੂੰ ਪੂਰੀ ਤਰ੍ਹਾਂ। ਤੇ ਆਪਾਂ ਕਹਿੰਦੇ ਹਾਂ ਵੀ ਇਹ ਛੇਤੀ ਤੋਂ ਛੇਤੀ ਇਹ ਮਸਲਾ ਹੱਲ ਹੋਵੇ। ਕਾਨੂੰਨ ਜਿਹੜਾ ਕਾਨੂੰਨਾਂ ਦੀ ਗੱਲ ਹੈ, ਇਹ ਜਿਹੜਾ ਹੈਗਾ ਰੱਦ ਹੋਣੇ ਚਾਹੀਦੇ ਆ ਤੇ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਤਾਂ ਕਿ ਡੱਲੇਵਾਲ ਸਾਹਿਬ ਜੋ ਜਿੱਥੇ ਉਹਨਾਂ ਦੀ ਸਿਹਤ ਦਿਨੋਂ ਦਿਨ ਖਰਾਬ ਹੋ ਰਹੀ ਹੈ, ਉਹਨਾਂ ਨੂੰ ਕੋਈ ਉਦੋਂ ਬਾਅਦ ਇਹ ਮਸਲਾ ਹੱਲ ਹੋਣ ਤੋਂ ਬਾਅਦ ਉਹਨਾਂ ਨੂੰ ਡਾਕਟਰੀ ਸਹਾਇਤਾ ਮਿਲ ਸਕੇ, ਉਹ ਠੀਕ ਹੋ ਸਕਣ ਤੇ ਸਾਰੇ ਘਰ ਵਾਪਸ ਆ ਸਕਣ, ਤਾਂ ਕਿ ਇਹ ਜਿਹੜਾ ਹੈਗਾ ਮਸਲਾ ਦੁਬਾਰਾ ਨਾ ਬਣੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.